ਦੁਨਿਆਵੀ ਰੰਗ ਤਮਾਸ਼ੇ ਦੇਖਦੇ ਹੋਈਏ, ਦੁਨਿਆਵੀ ਕਿਤਾਬਾਂ ਨਾਵਲ ਪੜ੍ਹਦੇ ਹੋਈਏ, ਮੈਗਜ਼ੀਨ ਪੜ੍ਹਦੇ, ਅਖਬਾਰਾਂ ਪੜ੍ਹਦੇ ਹੋਈਏ, ਕੋਈ ਨਹੀਂ ਗੋਡਾ ਦੁਖਦਾ, ਕੋਈ ਨਹੀਂ ਲੱਕ ਦੁਖਦਾ, ਕੋਈ ਵਾਸੀ ਨਹੀਂ ਆਉਂਦੀ, ਕੋਈ ਆਲਸ ਨਹੀਂ ਆਉਂਦਾ, ਕਿਉਂਕਿ ਮਨ ਆਦੀ ਹੋ ਚੁੱਕਾ ਹੈ। ਮਨ ਨੂੰ ਉਧਰ ਲੱਗਦਾ ਹੀ ਨਹੀਂ ਹੈ ਕਿ ਮੈਂ ਕਿਤੇ ਮੈਨੂੰ ਕੋਈ ਆਲਸ ਨੇੜੇ ਆਵੇਗਾ। ਪਰ ਸੱਚ ਦੀ ਗੱਲ, ਰੱਬ ਦੇ ਘਰ ਦੀ ਗੱਲ ਇਹਨੂੰ ਚੰਗੀ ਨਹੀਂ ਲੱਗਦੀ। ਕਹਿੰਦੇ ਨਾ ਇਹ ਸਿੱਧਾ ਹੁੰਦਾ ਹੈ ਤੇ ਨਾ ਹੀ ਮਾੜਾ ਜਿਹਾ ਕੰਨ ਇੱਧਰ ਕਰਦਾ ਹੈ ਕਿ ਕੋਈ ਸੁਣ ਹੀ ਲਵਾਂ ਕੁਝ ਮੈਂ। ਕਹਿਓ ਨਾ ਕਾਨ ਧਰੈ, ਕਾਨ ਕਹਿੰਦੇ ਨੇ ਕੰਨ ਨੂੰ, ਮਾੜਾ ਜਿਹਾ ਕੰਨ ਵੀ ਨਹੀਂ ਇੱਧਰ ਕਰਦਾ ਕਿ ਕੋਈ ਰੱਬ ਦੇ ਘਰ ਦੀ ਗੱਲ ਤੇ ਸੁਣ ਲਵਾਂ ਮੈਂ। ਮਾਫ ਕਰਿਓ, ਕਈ ਵਾਰੀ ਅਸੀਂ ਗੁਰਦਰਬਾਰ 'ਚ ਬੈਠਾ ਹੋਇਆ ਮਨ ਵੀ ਕਿਤੇ ਹੋਰ ਹੀ ਗੱਲਾਂ ਕਰੀ ਜਾਂਦਾ ਹੈ, ਸੁਰਤ ਕਿਤੇ ਹੋਰ ਹੀ ਤੁਰੀ ਫਿਰਦੀ ਹੈ, ਆਪੇ ਹੀ ਖਿਆਲ, ਆਪੇ ਹੀ ਸਵਾਲ, ਆਪੇ ਹੀ ਜਵਾਬ, ਆਪਣੇ ਆਪਣੇ ਗੱਲਾਂ ਤੇ ਲੱਗਿਆ ਰਹਿੰਦਾ ਹੈ। ਕੋਲ ਬੈਠੇ ਮਨੁੱਖ ਦੇ ਲੀੜੇ ਕੱਪੜੇ ਦੇਖੀ ਜਾਊਗਾ, ਕੋਲ ਬੈਠੇ ਮਨੁੱਖ ਦੇ ਸੁਭਾਅ ਬਾਰੇ ਗੱਲਾਂ ਆਪਣੇ ਅੰਦਰ ਕਰੀ ਜਾਊਗਾ, ਸਾਹਮਣੇ ਬੋਲਣ ਵਾਲੇ ਦੇ ਹੋ ਸਕਦਾ ਕਰੀ ਜਾਵੇ, ਪਤਾ ਨਹੀਂ ਇਹਨੇ ਕਿੱਧਰ ਨੂੰ ਕਿੱਧਰ ਤੁਰਿਆ ਰਹਿਣਾ ਹੈ।